I swear by Almighty God that I will be faithful and bear true allegiance to His Majesty King Charles, his heirs and successors, according to law, so help me God. ਮੈਂ ਕਸਮ ਖਾਨਾ ਖੁਦਾ ਦੀ ਕਿ ਮੈਂ ਸੱਚਾ ਰਵਾਂਗਾ ਔਰ ਸਹੀ ਬੈਤ ਕਰਾਂਗਾ ਬਾਦਸ਼ਾਹ ਚਾਰਲਸ, ਉਹਦੇ ਵਾਰਸ ਔਰ ਜਾਨਸ਼ੀਨ ਲੋਅ ਦੇ ਮੁਤਾਬਕ। ਖੁਦਾਇਆ, ਮੇਰੀ ਮਦਦ ਕਰਨਾ।
ਬੜੀ ਸ਼ਾਨਦਾਰ ਸੰਕੇਤਕ ਘਟਨਾ ਪੰਜਾਬੀ ਮਾਂ ਬੋਲੀ ਲਈ। ਮੈਨਚੈਸਟਰ ਤੋਂ, ਇੰਗਲੈਂਡ ਤੋਂ, ਯੂਕੇ ਤੋਂ ਚੁਣੇ ਹੋਏ ਨਵੇਂ ਮੈਂਬਰ ਆਫ ਪਾਰਲੀਮੈਂਟ ਅਨਵਰ ਖਾਨ ਸਾਹਿਬ ਨੇ ਆਪਣੀ ਮਾਂ ਬੋਲੀ ਵਿੱਚ ਸਹੁੰ ਚੱਕੀ ਔਰ ਅਠਾਰਾਂ ਕਰੋੜ ਦੇ ਕਰੀਬ ਦੁਨੀਆ ਭਰ ਵਿੱਚ ਲੋਕ ਪੰਜਾਬੀ ਬੋਲਦੇ ਹਨ। ਉਹਨਾਂ ਨੇ ਜਿਸ ਪ੍ਰਕਾਰ ਆਪਣੀ ਮਾਂ ਬੋਲੀ ਦਾ ਔਰ ਜਿਸ ਪ੍ਰਕਾਰ ਮਿਠਾਸ ਤੇ ਮਿੱਠੀ ਬੋਲੀ ਦਾ ਸਹੁੰ ਚੁੱਕ ਕੇ ਪ੍ਰਗਟਾਵਾ ਕੀਤਾ, ਆਪਣੇ ਆਪ ਵਿੱਚ ਬੜੇ ਫਖਰ ਦੀ ਗੱਲ ਹੈ। ਔਰ ਸਾਨੂੰ ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ, ਬਾਬਾ ਫਰੀਦ, ਵਾਰਿਸ ਸ਼ਾਹ, ਬੁੱਲ੍ਹੇ ਸ਼ਾਹ, ਹਾਸ਼ਮ ਸ਼ਾਹ, ਸੁਲਤਾਨ ਬਾਹੂ, ਮੁਹੰਮਦ ਸਾਹਿਬ ਜੋ ਮਹਾਨ ਸ਼ਾਇਰ ਹੋਏ ਨੇ, ਉਹਨਾਂ ਨੇ ਜਿਸ ਪ੍ਰਕਾਰ ਪੰਜਾਬੀ ਮਾਂ ਬੋਲੀ ਦਾ ਮੁੱਢ ਬੰਨ੍ਹਿਆ, ਅਨਵਰ ਖਾਨ ਸਾਹਿਬ ਨੇ ਇਸ ਇੱਕੀਵੀਂ ਸਦੀ ਵਿੱਚ ਜੋ ਇਹ ਮਹਾਨ ਕਾਰਜ ਕੀਤਾ ਹੈ, ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਔਰ ਨਾਲ ਦੀ ਨਾਲ ਉਸਤਾਦ ਦਾਮਨ ਦੀਆਂ ਉਹ ਸਤਰਾਂ ਕਿ ਲਾਲੀ ਅੱਖੀਆਂ ਦੀ ਪਈ ਦੱਸਦੀ ਏ, ਰੋਏ ਤੁਸੀਂ ਵੀ ਹੋ ਤੇ ਰੋਏ ਅਸੀਂ ਵੀ ਹਾਂ, ਇਹਨਾਂ ਆਜ਼ਾਦੀਆਂ ਹੱਥੋਂ ਬਰਬਾਦ ਯਾਰੋ, ਹੋਏ ਤੁਸੀਂ ਵੀ ਹੋ ਤੇ ਹੋਏ ਅਸੀਂ ਵੀ ਹਾਂ। ਉਹ ਸਤਰਾਂ ਯਾਦ ਆਉਂਦੀਆਂ। ਸਾਰੀ ਦੁਨੀਆ ਵਿੱਚ ਪੰਜਾਬੀ ਮਾਂ ਬੋਲੀ ਬੋਲਣ ਵਾਲਿਆਂ ਨੂੰ ਬਹੁਤ ਸਤਿਕਾਰ ਸਹਿਤ ਮੇਰੀ ਸਤਿ ਸ੍ਰੀ ਅਕਾਲ। We are proud to be Punjabis.